ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਕਲਰ ਕੰਬੀਨੇਸ਼ਨ ਹੈ, ਹੈਂਡ ਵਰਕ ਸੂਟ ਹੈ ਜੀ, ਕਰੇਪ ਦੇ ਵਿੱਚ ਹੈ। ਠੀਕ ਹੈ ਜੀ, ਦਿਖਾਉਂਦੇ ਆ ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ 9888672100। ਜਿਵੇਂ ਤੁਸੀਂ ਆਪਣੀ ਚੋਇਸ ਦਾ ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਅਸੀਂ ਰੈਡੀ ਕਰਕੇ ਦੇਵਾਂਗੇ, ਚਾਹੇ ਮਸ਼ੀਨੀ ਵਰਕ ਹੋਏ ਤੇ ਚਾਹੇ ਹੈਂਡ ਵਰਕ ਹੋਏ। ਠੀਕ ਹੈ ਜੀ। ਹਾਂਜੀ, ਜਿਵੇਂ ਦੇਖੋ ਬੋਟਲ ਗ੍ਰੀਨ ਕਲਰ ਹੈ ਜੀ, ਇਹ ਲਾਈਟ ਗੋਲਡਨ ਦਾ ਵਰਕ ਕੀਤਾ ਹੋਇਆ, ਪੂਰੇ ਫਰੰਟ ਤੇ ਵਰਕ ਹੈ ਜੀ ਛੋਟੇ ਫਲਾਵਰਾਂ ਦੇ ਵਿੱਚ, ਤੇ ਇਹਦੇ ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਵਧੀਆ ਹੈ। ਇਹ ਘੇਰੇ ਦੀ ਡਿਜ਼ਾਈਨਿੰਗ ਹੈ ਜੀ, ਹੈਵੀ ਘੇਰਾ ਬਣਾਇਆ, ਜੋ ਅੱਜ ਕੱਲ੍ਹ ਚੱਲ ਰਹੇ ਆ ਜੀ, ਹੈਵੀ ਘੇਰੇ ਦਾ ਜ਼ਿਆਦਾ ਟ੍ਰੈਂਡ ਹੈ ਜੀ ਹੁਣ। ਤੇ ਪ੍ਰਾਈਸ 2900 ਰਹੇਗਾ ਜੀ। ਪੂਰਾ ਸੂਟ ਹੈ ਜੀ ਇਹ ਸੇਮ ਕਲਰ ਦੇ ਵਿੱਚ, ਸਟੱਫ ਕਰੇਪ ਰਹੇਗਾ ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਤੇ ਪੂਰੇ ਦੁਪੱਟੇ ਤੇ ਵਰਕ ਕੀਤਾ ਹੋਇਆ। ਇਦਾਂ ਕਾਰਨਰ ਤੇ ਫਲਾਵਰ ਆਏਗਾ ਤੇ ਕੱਟ ਵਰਕ ਆਏਗਾ, ਤੇ ਪੂਰੇ ਦੁਪੱਟੇ ਦੇ ਵਿੱਚ ਹੈਂਡ ਵਰਕ ਕੀਤਾ ਹੋਇਆ ਜੀ ਡਾਟਸ ਦੇ ਵਿੱਚ। 2.5 ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ, ਤੇ ਕਲਰ ਵੀ ਬਹੁਤ ਪਿਆਰਾ, ਲਾਈਟ ਗੋਲਡਨ ਦਾ ਬਹੁਤ ਸੋਹਣਾ ਕੰਬੀਨੇਸ਼ਨ ਹੈ। ਹਾਂਜੀ, ਸਟੱਫ ਸ਼ਿਮਰ ਰਹੇਗਾ, ਗੋਲਡਨ ਕਲਰ। ਇਹਦੇ ਵੀ ਪੂਰੇ ਫਰੰਟ ਤੇ ਵਰਕ ਹੈ ਜੀ, ਫਲਾਵਰਾਂ ਦੇ ਵਿੱਚ, ਡਾਟਸ ਦੇ ਵਿੱਚ, ਤੇ ਨੀਚੇ ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਵਧੀਆ। ਘੇਰੇ ਦੀ ਡਿਜ਼ਾਈਨਿੰਗ ਰਹੇਗੀ ਜੀ, ਖੁੱਲ੍ਹਾ ਡੁੱਲਾ ਘੇਰਾ, 27 28 ਰੈਡੀ ਕਰਵਾ ਸਕਦੇ ਹੋ ਤੁਸੀਂ। ਠੀਕ ਹੈ ਜੀ, ਪ੍ਰਾਈਸ 2900 ਰਹੇਗਾ। ਸਟੱਫ ਸ਼ਿਮਰ ਤੇ ਇਧਰ ਬਾਜੂ ਦੀ ਡਿਜ਼ਾਈਨਿੰਗ ਆਏਗੀ ਜੀ, ਨੀਚੇ ਕੱਟ ਵਰਕ, ਉੱਪਰ ਫਲਾਵਰ, ਪੂਰਾ ਸੂਟ ਹੈ ਜੀ ਇਹ। ਤੇ ਸ਼ਿਮਰ ਦਾ ਹੀ ਦੁਪੱਟਾ ਰਹੇਗਾ ਜੀ ਨਾਲ, Four side cut work, four side cut work ਰਹੇਗਾ, ਫਲਾਵਰ ਰਹਿਣਗੇ ਤੇ ਡਾਟਸ ਦੇ ਵਿੱਚ ਵਰਕ ਰਹੇਗਾ ਜੀ। ਟੋਟਲੀ ਹੈਂਡ ਵਰਕ ਸੂਟ ਹੈ ਜੀ, ਪ੍ਰਾਈਸ 2900 ਰਹੇਗਾ ਜੀ।
ਬੈਂਗਣੀ ਕਲਰ ਜਿਵੇਂ।
ਹਾਂਜੀ, ਸਟੱਫ ਔਰਗੈਂਜ਼ਾ ਰਹੇਗਾ, totally hand work, new designing ਹੈ ਜੀ, ਬਹੁਤ ਵਧੀਆ ਡਿਜ਼ਾਈਨਿੰਗ। ਨੇੜੇ ਤੋਂ ਦਿਖਾਉਂਦੇ ਹਾਂ, ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਵਰਕ ਹੈ ਜੀ, ਤੇ ਪੂਰਾ ਫਰੰਟ ਹੈ ਜੀ ਹੈਵੀ, ਦਬਕਾ ਲਗਾ ਕੇ ਵਰਕ ਕੀਤਾ ਹੋਇਆ। ਕਲਰ ਵੀ ਬਹੁਤ ਪਿਆਰਾ ਹੈ ਜੀ, ਪੂਰੇ ਫਰੰਟ ਤੇ ਇਦਾਂ ਵਰਕ ਰਹੇਗਾ ਤੇ ਨੀਚੇ ਬੇਲ ਰਹੇਗੀ ਜੀ।
ਇਧਰ ਬਾਜੂ ਤੇ ਵੀ ਆਏਗਾ ਜੀ ਵਰਕ। ਸ਼ਰਟ ਦਾ ਸਟੱਫ ਔਰਗੈਂਜ਼ਾ ਤੇ ਬਾਟਮ ਦਾ ਸਟੱਫ ਕਰੇਪ ਰਹੇਗਾ। ਠੀਕ ਹੈ ਜੀ, 3500 ਪ੍ਰਾਈਸ ਹੈ ਜੀ ਇਹਦਾ। ਪਿਓਰ ਔਰਗੈਂਜ਼ਾ ਸਟੱਫ ਹੈ ਜੀ ਇਹ ਤੇ ਦੁਪੱਟਾ ਵੀ ਫੁੱਲ ਹੈਵੀ ਹੈ ਜੀ। ਇਹ ਦੇਖੋ, ਪੱਲਿਆਂ ਤੇ ਇਦਾਂ ਹੈਵੀ ਵਰਕ ਆਏਗਾ ਜੀ ਦੁਪੱਟੇ ਤੇ। ਫੋਰ ਸਾਈਡ ਬੇਲ ਬਣੀ ਹੋਈ ਹੈ, ਸੈਂਟਰ ਦੇ ਵਿੱਚ ਵੀ ਬੂਟੀਆਂ ਪਾਈ ਹੋਈਆਂ ਜੀ ਤੇ ਫਿਨਿਸ਼ਿੰਗ ਕੀਤੀ ਹੋਈ ਹੈ। ਠੀਕ ਹੈ ਜੀ, ਕਲਰ ਵੀ ਬਹੁਤ ਪਿਆਰਾ ਤੇ ਵਰਕ ਵੀ ਬਹੁਤ ਵਧੀਆ ਹੈ ਜੀ। ਹਾਂਜੀ, sea green colour, stuff cotton ਰਹੇਗਾ, totally pearls work, hand work ਕੀਤਾ ਹੋਇਆ ਜੀ ਇਹ। ਲਾਈਨਿੰਗ ਦੇ ਵਿੱਚ ਇਹਦੀ ਡਿਜ਼ਾਈਨਿੰਗ ਹੈ, ਪੂਰਾ ਸੂਟ ਰਹੇਗਾ ਜੀ ਇਹ। ਫਰੰਟ ਦੀ ਬਹੁਤ ਵਧੀਆ ਡਿਜ਼ਾਈਨਿੰਗ ਘੇਰੇ ਦੀ ਜੀ, ਦੇਖੋ। ਨੀਚੇ ਕੱਟ ਵਰਕ ਤੇ ਉੱਪਰ ਚੌੜਾ ਘੇਰਾ 5 ਇੰਚ ਦਾ ਰੈਡੀ ਕੀਤਾ ਹੋਇਆ। ਤੇ ਇੱਧਰ ਬਾਜੂ ਦੀ ਡਿਜ਼ਾਈਨਿੰਗ ਹੈ ਜੀ। ਕਲਰ ਵੀ ਬਹੁਤ ਪਿਆਰਾ ਤੇ ਡਿਜ਼ਾਈਨ ਵੀ ਅਲੱਗ ਤੋਂ ਹੈ ਜੀ ਇਹਦਾ। ਇਵੇਂ ਹੀ ਦੁਪੱਟੇ ਤੇ ਡਿਜ਼ਾਈਨ ਹੈ ਜੀ। ਇਦਾਂ ਹੀ ਫੋਰ ਸਾਈਡ ਬੇਲ ਆਏਗੀ ਜੀ। ਟੋਟਲੀ ਹੈਂਡ ਵਰਕ ਸੂਟ ਹੈ ਜੀ ਇਹ। ਤੇ ਸੈਂਟਰ ਦੇ ਵਿੱਚ ਵੀ ਬੂਟੀਆਂ ਰਹਿਣਗੀਆਂ। ਇਦਾਂ ਆਏਗੀ ਜੀ ਵੇਲ ਫੋਰ ਸਾਈਡ। ਬਹੁਤ ਸੋਹਣਾ ਦੁਪੱਟਾ ਹੈ ਜੀ, ਗ੍ਰੇਸਫੁਲ ਦੁਪੱਟਾ ਹੈ। ਹਾਂਜੀ, ਗੋਲਡਨ ਯੈਲੋ ਕਲਰ, ਪੂਰੇ ਫਰੰਟ ਤੇ ਵਰਕ, ਥ੍ਰੈਡ ਵੀ ਲੱਗਿਆ ਹੋਇਆ ਤੇ ਜਰੀ ਵਰਕ ਵੀ ਕੀਤਾ ਹੋਇਆ ਜੀ ਇਹ। ਤੇ ਜਿਹੜਾ ਇਹ ਜਰੀ ਵਰਕ ਹੁੰਦਾ, ਬਿਲਕੁਲ ਸੌਫਟ ਵਾਲਾ ਹੁੰਦਾ ਜੀ, ਇਹ ਚੁੱਭਣ ਵਾਲਾ ਵਰਕ ਨਹੀਂ ਹੈ। ਪੂਰੇ ਫਰੰਟ ਤੇ ਵਰਕ ਹੈ ਜੀ, ਲਾਈਟ ਗੋਲਡਨ ਦੇ ਵਿੱਚ ਪੂਰਾ ਫਰੰਟ ਤੇ ਨੀਚੇ ਘੇਰੇ ਦੀ ਡਿਜ਼ਾਈਨਿੰਗ ਵੀ ਕਾਫੀ ਕੀਤੀ ਹੋਈ ਹੈ ਜੀ ਤੇ ਨੀਚੇ ਕੱਟ ਵਰਕ। 2900 ਪ੍ਰਾਈਸ ਰਹੇਗਾ ਜੀ। ਇੱਧਰ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ। ਤੇ ਦੁਪੱਟਾ ਇਹਦੇ ਨਾਲ ਚਨੌਨ ਦਾ ਰਹੇਗਾ। ਪੂਰੇ ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਜੀ। ਦੇਖੋ, ਇਦਾਂ ਪੱਲਿਆਂ ਤੇ ਵਰਕ ਆਏਗਾ ਜੀ। ਜਿਵੇਂ ਸ਼ਰਟ ਤੇ ਘੇਰੇ ਤੇ ਵਰਕ ਆ, ਉਵੇਂ ਹੀ ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਜੀ। ਫੋਰ ਸਾਈਡ ਕੱਟ ਵਰਕ ਰਹੇਗਾ ਤੇ ਵਿੱਚ ਫਲਾਵਰ ਰਹਿਣਗੇ ਜੀ ਛੋਟੇ। ਪ੍ਰਾਈਸ 2900 ਰਹੇਗਾ ਜੀ।
ਹਾਂਜੀ, ਮਹਿੰਦੀ ਗ੍ਰੀਨ ਕਲਰ, ਜਿਵੇਂ ਫੰਕਸ਼ਨ ਹੁੰਦਾ ਆਪਣਾ ਮਹਿੰਦੀ ਫੰਕਸ਼ਨ ਹੁੰਦਾ ਜੀ, ਉਸ 'ਤੇ ਆਪਾਂ ਮਹਿੰਦੀ ਗ੍ਰੀਨ ਪਾਉਂਦੇ ਹਾਂ, ਜਿਵੇਂ ਹਲਦੀ 'ਤੇ ਹੁੰਦਾ ਯੈਲੋ ਪਾਉਂਦੇ ਆ, ਇਸੇ ਤਰ੍ਹਾਂ ਇਹ ਵਾਲਾ ਕਲਰ ਹੀ ਚੱਲਦਾ ਜੀ ਮਹਿੰਦੀ 'ਤੇ। ਦੇਖੋ ਨੈਕ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਹੈਵੀ ਨੈਕ ਬਣਿਆ ਹੋਇਆ ਤੇ ਕਲੀਆਂ ਵਾਲਾ ਡਿਜ਼ਾਈਨ ਹੈ ਜੀ ਇਹਦੇ ਉੱਤੇ। ਸਟੱਫ ਔਰਗੈਂਜ਼ਾ ਰਹੇਗਾ ਜੀ। ਇੱਧਰ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ ਤੇ ਇਹਦੀ ਬਾਟਮ ਤੇ ਵੀ ਵਰਕ ਹੈ ਜੀ। ਬਾਟਮ ਤੇ ਵੀ ਇੱਦਾਂ ਲਾਈਨਿੰਗ ਦੇ ਵਿੱਚ ਵਰਕ ਰਹੇਗਾ ਜੀ। ਤੇ ਤੁਸੀਂ ਪਲਾਜ਼ੋ ਬਣਵਾਓ, ਸਲਵਾਰ ਬਣਾਓ, ਤੁਹਾਡੀ ਆਪਣੀ ਚੁਆਇਸ ਹੈ ਜੀ। ਸਟੱਫ ਔਰਗੈਂਜ਼ਾ, ਠੀਕ ਹੈ। ਤੇ ਇਹਦੇ ਨਾਲ ਔਰਗੈਂਜ਼ਾ ਹੀ ਦੁਪੱਟਾ ਇੱਦਾਂ ਰੈਡੀ ਕੀਤਾ ਹੋਇਆ, ਲੈਸ਼ ਲੱਗੀ ਹੋਈ ਹੈ ਫੋਰ ਸਾਈਡ ਤੇ ਇਹ ਗੋਟਾ ਪੱਤੀ ਨਾਲ ਡਿਜ਼ਾਈਨ ਪਾਇਆ ਹੋਇਆ ਜੀ। ਬਹੁਤ ਵਧੀਆ ਲੱਗਦਾ ਜੀ ਇਹ ਦੁਪੱਟਾ। ਠੀਕ ਹੈ ਜੀ, 2500 ਪ੍ਰਾਈਸ ਹੈ ਜੀ ਸੂਟ ਦਾ। ਹਾਂਜੀ, ਲਵੈਂਡਰ ਕਲਰ, ਥ੍ਰੈਡ ਵਰਕ ਤੇ ਗੋਲਡਨ ਵਰਕ ਦੋਨੋਂ ਹੀ ਮਿਕਸ ਹੈ ਜੀ ਇਹਦੇ ਵਿੱਚ। ਟੋਟਲੀ ਹੈਂਡ ਵਰਕ ਸੂਟ ਹੈ ਜੀ ਇਹ। ਤੇ ਫਰੰਟ ਦੀ ਡਿਜ਼ਾਈਨਿੰਗ ਹੋ ਗਈ ਜੀ। ਠੀਕ ਹੈ ਜੀ, ਪੂਰਾ ਫਰੰਟ ਹੈਵੀ ਵਰਕ ਦੇ ਵਿੱਚ ਹੈ ਜੀ। ਘੇਰੇ ਦੀ ਡਿਜ਼ਾਈਨਿੰਗ ਦੇਖੋ, ਬਹੁਤ ਸੋਹਣੇ ਘੇਰੇ ਦੀ ਡਿਜ਼ਾਈਨਿੰਗ ਹੈ। ਪ੍ਰਾਈਸ 2900 ਰਹੇਗਾ ਜੀ। ਤੇ ਕਲਰ ਵੀ ਬਹੁਤ ਪਿਆਰਾ, ਲਵੈਂਡਰ ਕਲਰ ਤੇ ਪਰਪਲ ਕਲਰ ਦਾ ਕੰਬੀਨੇਸ਼ਨ ਤੇ ਗੋਲਡਨ ਦੇ ਵਿੱਚ ਟੱਚ ਹੈ ਜੀ ਇਹਦਾ। ਇਹ ਬਾਜੂ ਦੀ ਡਿਜ਼ਾਈਨਿੰਗ ਹੈ, ਸਟੱਫ ਔਰਗੈਂਜ਼ਾ ਰਹੇਗਾ ਜੀ। ਇਹ ਬਾਟਮ ਰਹੇਗੀ ਜੀ ਪਲੇਨ ਤੇ ਕੰਟਰਾਸਟ ਦੇ ਵਿੱਚ ਹੀ ਦੁਪੱਟਾ ਰਹੇਗਾ ਜੀ ਇਹਦਾ। ਇਹ ਵੀ ਬਹੁਤ ਸੋਹਣਾ ਕਲਰ ਹੈ ਜੀ, ਅਲੱਗ ਤੋਂ ਕਲਰ ਹੈ, ਕੰਟਰਾਸਟ ਦੇ ਵਿੱਚ ਦੁਪੱਟਾ। ਫੋਰ ਸਾਈਡ ਇੱਦਾਂ ਵਰਕ ਕੀਤਾ ਹੋਇਆ, ਗੋਟਾ ਪੱਤੀ ਲੱਗੀ ਹੋਈ ਹੈ ਜੀ, ਸਮੋਸਾ ਲੈਸ਼। ਠੀਕ ਹੈ ਜੀ, ਕਾਰਨਰ ਦੇ ਵਿੱਚ ਇੱਦਾਂ ਫਲਾਵਰ ਰਹੇਗਾ ਜੀ ਹੈਂਡ ਵਰਕ ਤੇ ਪੂਰੇ ਦੁਪੱਟੇ ਦੇ ਵਿੱਚ ਵੀ ਰਹੇਗਾ ਜੀ। ਇੱਦਾਂ ਡਿਜ਼ਾਈਨ ਰਹੇਗਾ ਜੀ ਦੁਪੱਟੇ ਦੇ ਵਿੱਚ, ਖੁੱਲ੍ਹਾ ਡੁੱਲਾ 2.5 ਮੀਟਰ ਦਾ ਦੁਪੱਟਾ ਹੈ ਜੀ। Yellow colour, stuff georgette contrast ਦੇ ਵਿੱਚ ਹੈ ਜੀ ਇਹ ਸੂਟ। ਜਿਵੇਂ ਮੈਰੂਨ ਕਲਰ ਦਾ ਇਹਦੇ ਵਿੱਚ ਟੱਚ ਦਿੱਤਾ ਹੋਇਆ ਥ੍ਰੈਡ ਦਾ, ਉਵੇਂ ਦਾ ਹੀ ਦੁਪੱਟਾ ਹੈ ਜੀ। ਲਾਈਟ ਗੋਲਡਨ ਵਰਕ ਕੀਤਾ ਹੋਇਆ ਪੂਰੇ ਫਰੰਟ ਤੇ। ਘੇਰੇ ਦੀ ਡਿਜ਼ਾਈਨ ਪੂਰੇ ਫਰੰਟ ਤੇ ਵਰਕ ਹੈ ਜੀ ਤੇ ਕੱਟ ਵਰਕ ਦੇ ਵਿੱਚ ਡਿਜ਼ਾਈਨਿੰਗ ਹੈ ਜੀ ਘੇਰੇ ਦੀ। ਪੂਰਾ ਸੂਟ ਹੈ ਜੀ ਇਹ। ਇਧਰ ਬਾਜੂ ਦੀ ਡਿਜ਼ਾਈਨਿੰਗ ਹੈ ਜੀ ਇਦਾਂ। ਮੈਰੂਨ ਕਲਰ ਦਾ ਦੁਪੱਟਾ, ਜੋਰਜੱਟ ਦਾ ਹੀ ਦੁਪੱਟਾ ਰਹੇਗਾ ਜੀ ਨਾਲ।
ਇਦਾਂ ਵਰਕ ਰਹੇਗਾ ਜੀ ਦੁਪੱਟੇ ਤੇ, ਬਹੁਤ ਸੋਹਣਾ ਹੈ ਜੀ ਇਹ ਵੀ ਸੂਟ। ਇਦਾਂ ਵਰਕ ਲਾਈਨਿੰਗ ਦੇ ਵਿੱਚ ਤੇ ਫਲਾਵਰ ਬਣਿਆ ਹੋਇਆ ਜੀ ਤੇ ਫੋਰ ਸਾਈਡ ਹੀ ਕੱਟ ਵਰਕ ਕੀਤਾ ਹੋਇਆ ਗੋਲਡਨ ਦੇ ਨਾਲ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।